ਹਾਂਜੀ ਸਰ, ਅੱਜ ਲੋਕ ਦਰਬਾਰ ਲਗਾਇਆ ਗਿਆ ਜੀ ਅਜਨਾਲੇ ਦੇ ਵਿੱਚ।
ਅੱਜ ਅਸੀਂ ਮਤਲਬ ਜਿਹੜਾ ਆਪਣੇ ਅਜਨਾਲੇ ਵਿਧਾਨ ਸਭਾ ਹਲਕੇ ਦੇ ਵਿੱਚ ਪਾਰਟੀ ਦਫ਼ਤਰ ਅਜਨਾਲਾ ਦੇ ਵਿੱਚ ਅਸੀਂ ਲੋਕ ਦਰਬਾਰ ਲਾਇਆ। ਅਸਲ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਕਿਉਂਕਿ ਬਾਰਡਰਾਂ ਦੇ ਉੱਤੇ ਤਣਾਅ ਸੀਗਾ ਤੇ ਅਸੀਂ ਤੇ ਵੈਸੇ ਹਫ਼ਤੇ 'ਚ ਦੋ ਵਾਰਾਂ ਲਾਉਂਦੇ ਹਾਂ, ਪਰ ਅਸੀਂ ਲਾ ਨਹੀਂ ਸਕੇ ਕਿਉਂਕਿ ਬਾਰਡਰਾਂ 'ਚ ਤਣਾਅ ਹੋ ਗਿਆ ਕਾਫੀ। ਫਿਰ ਆ ਮਜੀਠੇ ਦੇ ਵਿੱਚ ਘਟਨਾ ਵਾਪਰ ਗਈ ਤੇ ਅੱਜ ਇਹ ਲਾਇਆ ਲੋਕ ਦਰਬਾਰ ਔਰ ਕਾਫੀ ਲੋਕ ਜਿਹੜੇ ਆਏ ਆਪਣੀਆਂ ਮੁਸ਼ਕਲਾਂ ਲੈ ਕੇ। ਅਸੀਂ ਰੂਟੀਨ ਦੇ ਵਿੱਚ ਹਰ ਬੰਦੇ ਦੀ ਮੁਸ਼ਕਲ ਜਿਹੜੀ ਹੱਲ ਕਰਦੇ ਹਾਂ, ਕੰਮ ਕਰਦੇ ਹਾਂ। ਸਾਨੂੰ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਆਵੇ, ਉਹ ਆਪਣਾ ਕੰਮ ਕਰਾ ਕੇ ਜਾਵੇ, ਕਿਸੇ ਨੂੰ ਵੀ ਚੰਡੀਗੜ੍ਹ ਨਾ ਆਉਣਾ ਪਵੇ। ਮੈਂ ਤਾਂ ਖੁਦ ਵੱਲੋਂ ਜਿਹੜਾ ਹਫ਼ਤੇ ਦੇ ਵਿੱਚ 2 ਦਿਨ ਇੱਥੇ ਲਾ ਲੈਣਾ ਕਿ ਕੋਈ ਬੰਦਾ ਸਾਡੇ ਕੋਲ ਕੰਮ ਕਰਾਉਣ ਲਈ ਚੰਡੀਗੜ੍ਹ ਆਵੇ ਏਡੀ ਦੂਰੋਂ, ਬੜੀ ਮਾੜੀ ਗੱਲ ਹੈ। ਸੋ ਸਾਰਿਆਂ ਦੇ ਕੰਮ ਜਿਹੜੇ ਆ ਬਹੁਤ ਵਧੀਆ ਹੋ ਰਹੇ ਆ ਅਜਨਾਲੇ ਦੇ ਵਿੱਚ। ਕਿਸੇ ਦਾ ਵੀ ਕੰਮ ਕੋਈ ਨਾ ਪਹਿਲਾਂ ਰੁਕਿਆ, ਨਾ ਹੁਣ ਹੀ ਰੁਕੂ।
NRI ਵੀਰ ਕੁਛ ਆਏ ਸੀ ਜਿਨ੍ਹਾਂ ਦੇ ਤੁਸੀਂ ਆਨਲਾਈਨ ਜਿਹੜੇ ਹੱਲ ਕੀਤੇ ਆ।
ਪਹਿਲੀ ਵਾਰੀ ਦੇਖਣ ਚ ਆ ਰਿਹਾ ਕਿ ਪੂਰੇ ਪੰਜਾਬ ਤੋਂ ਲੋਕ ਤੁਹਾਡੇ ਕੋਲ ਲੋਕ ਦਰਬਾਰ 'ਚ ਪਹੁੰਚ ਰਹੇ।
ਨਹੀਂ ਨਹੀਂ, ਆਉਂਦੇ ਕਿਉਂਕਿ ਆਪਣੇ ਕੋਲ NRI ਮਹਿਕਮਾ ਹੈ ਤੇ ਸਾਰੇ ਪੰਜਾਬ ਦੇ NRI ਅੱਜ ਵੀ ਬਹੁਤ ਆਏ ਆ। ਉਹਨਾਂ ਦੇ ਵੀ ਮਸਲੇ ਹੱਲ ਕੀਤੇ ਆ, ਉਹਨਾਂ ਦੇ ਵੀ ਨਾਲ ਨਾਲ ਮਸਲੇ ਹੱਲ ਕਰਦੇ ਆ। ਮਹੀਨੇ ਬਾਅਦ ਇੱਕ NRI ਮਿਲਣੀ ਕਰਦੇ ਆ, ਉਹ ਫੇਰ 21-22 ਤਰੀਕ ਨੂੰ ਕਰਾਂਗੇ। ਸੋ ਮਤਲਬ ਜਿਹੜਾ ਵੀ ਕੋਈ ਆਉਂਦਾ, ਖਾਲੀ ਹੱਥੀਂ ਨਹੀਂ ਮੋੜੀਦਾ ਜੀ, ਹਰ ਇੱਕ ਦਾ ਕੰਮ ਕਰਦੇ।
ਮਤਲਬ ਇੱਕ ਵੀਡੀਓ ਵਾਇਰਲ ਹੁੰਦੀ ਜਿਸ 'ਚ ਪੰਜ ਜਾਣਿਆਂ ਨੂੰ ਕੋਲੰਬੀਆ ਦੇ ਵਿੱਚ ਬੰਧਕ ਬਣਾ ਲਿਆ ਗਿਆ ਵਾ,
ਡਾਲਰਾਂ ਦੀ ਮੰਗ ਕੀਤੀ ਜਾ ਰਹੀ ਹੈ।
ਸਰਕਾਰ ਕੋਲ ਮਦਦ ਦੀ ਗੁਹਾਰ ਲਾ ਰਹੇ ਹੋ?
ਤਾਂ ਕੋਈ ਨਹੀਂ, ਉਹ ਸਾਨੂੰ ਵੀ ਮਿਲੀ ਆ ਵੀਡੀਓ। ਉਹ ਅਸੀਂ ਵਿਦੇਸ਼ ਮੰਤਰਾਲੇ ਨਾਲ ਸੰਪਰਕ ਦੇ ਵਿੱਚ ਹਾਂ। ਹੋਮ ਮਿਨਿਸਟਰੀ ਨੂੰ ਵੀ ਮੈਂ ਲਿਖਿਆ, ਵਿਦੇਸ਼ ਮੰਤਰੀ ਨੂੰ ਵੀ, ਵਿਦੇਸ਼ ਸੈਕਟਰੀ ਨੂੰ ਵੀ, ਕਿ ਮਤਲਬ ਜਿਹੜਾ ਇਹਨਾਂ ਬੰਦਿਆਂ ਦਾ ਪਤਾ ਕੀਤਾ ਜਾਵੇ, ਇਹਨਾਂ ਨੂੰ ਛੁਡਾਇਆ ਜਾਵੇ। ਪਰ ਮੇਰੀ ਤੁਹਾਡੇ ਥਰੂ ਬੇਨਤੀ ਹੈ ਕਿ ਆਪਾਂ ਨੂੰ ਸਭ ਨੂੰ ਪਤਾ ਕਿ ਪਿਛਲੇ ਮਹੀਨਿਆਂ ਦੇ ਵਿੱਚ ਸਾਡੇ ਲੋਕ ਜਿਹੜੇ ਆ ਅਮਰੀਕਾ ਤੋਂ ਜਦੋਂ ਟਰੰਪ ਜੀ ਬਣੇ ਆ, ਟਰੰਪ ਹੋਣਾਂ ਦੇ ਆਉਂਦਿਆਂ ਸਭ ਤੋਂ ਪਹਿਲਾਂ ਜਿਹੜਾ ਇਹ ਕੰਮ ਕੀਤਾ ਕਿ ਜਿਹੜੇ ਗੈਰ ਕਾਨੂੰਨੀ ਪੰਜਾਬੀ ਗਏ ਜਾਂ ਭਾਰਤੀ ਗਏ ਸੀਗੇ, ਉਹਨਾਂ ਨੂੰ ਉੱਥੋਂ ਕੱਢਣ ਦਾ ਕੰਮ ਸ਼ੁਰੂ ਕੀਤਾ। ਦੋ ਤਿੰਨ ਵਾਰਾਂ ਜਹਾਜ਼ ਵੀ ਆਏ ਉਹਨਾਂ ਦੇ ਬੰਦੇ ਲੈ ਕੇ। ਸੋ ਅਸੀਂ ਉਦੋਂ ਦੀ ਅਪੀਲ ਕਰੀ ਜਾਂਦੇ ਲੋਕਾਂ ਨੂੰ ਵੀ ਤੁਸੀਂ ਜਾ ਰਹੇ ਡੋਂਕੀ ਡੂੰਕੀ ਲਾਉਣੀਆਂ, ਏਜੰਟਾਂ ਦੇ ਚੱਕਰਾਂ ਚੋਂ ਹਟ ਜਾਓ। ਪਰ ਜੇ ਅੱਜ ਵੀ ਲੋਕ ਇੱਦਾਂ ਕਰ ਰਹੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ, ਤੇ ਸਰ ਵੇਖੋ, ਅੱਜ ਤੇ ਕੋਲੰਬੀਆ ਤੋਂ ਇਹਨਾਂ ਨੂੰ ਵਾਪਸ ਮੰਗਾਵਾਂਗੇ, ਕੱਲ੍ਹ ਨੂੰ ਅਮਰੀਕਾ ਦੀਆਂ ਜੇਲ੍ਹਾਂ 'ਚ ਚੱਲ ਗਏ ਤੇ ਇਹਨਾਂ ਨੂੰ ਕਿਹਨੇ ਛੱਡਣਾ ਮੁੜ ਕੇ? ਸੋ ਮੇਰੀ ਤੁਹਾਡੇ ਥਰੂ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਹ ਰਸਤੇ ਨਾ ਪਈਏ। ਕਾਨੂੰਨੀ ਤੌਰ ਤੇ ਜੇ ਤੁਸੀਂ ਜਾਣਾ ਵੀ ਆ ਤੇ ਲੀਗਲੀ ਜਾਓ, ਅੱਜ ਕੱਲ੍ਹ ਦੇ ਬੜੇ ਮੌਕੇ ਆ, ਪੜ੍ਹ ਲਿਖ ਕੇ ਜਿੱਥੇ ਮਰਜ਼ੀ ਚੱਲ ਜਾਓ। ਪਰ ਇੱਦਾਂ ਜਾਣਾ ਸਮੁੰਦਰਾਂ ਨੂੰ ਤਰ ਕੇ, ਬਾਰਡਰਾਂ ਨੂੰ ਟੱਪ ਕੇ, ਇਹ ਸਰ ਬਹੁਤ ਮਾੜੀ ਗੱਲ ਹੈ, ਇਹ ਨਹੀਂ ਆਪਾਂ ਨੂੰ ਕਰਨਾ ਚਾਹੀਦਾ।
ਜਿਹੜੇ ਏਜੰਟਾਂ ਨੂੰ ਫਸਾਇਆ, ਉਹਨਾਂ ਖਿਲਾਫ ਕੋਈ ਕਾਰਵਾਈ ਹੋਏਗੀ ਤਾਂ?
ਨਹੀਂ ਜੀ, ਕਾਰਵਾਈ ਤਾਂ ਅਸੀਂ ਕਰ ਹੀ ਰਹੇ। ਕੱਲ੍ਹ ਅਜੇ ਕੀਤੀ ਮੁਹਾਲੀ 'ਚ, ਕਿੱਡਾ ਵੱਡਾ ਮਤਲਬ ਕੀਤਾ, ਅਸੀਂ ਤਾਂ ਕਰ ਰਹੇ ਹਾਂ। ਅਸੀਂ ਤਾਂ ਏਜੰਟਾਂ ਦੇ ਖਿਲਾਫ ਕਰ ਰਹੇ ਹਾਂ, ਪਰ ਲੋਕ ਆਪ ਜਦੋਂ ਚੱਲ ਜਾਂਦੇ ਏਜੰਟਾਂ ਕੋਲ, ਫਿਰ ਤੁਸੀਂ ਦੱਸੋ ਤੇ ਕੀ ਕਰਾਂਗੇ ਆਪਾਂ? ਲੋਕਾਂ ਨੂੰ ਜਿਹੜਾ ਆਪ ਹੀ ਹਟਣਾ ਚਾਹੀਦਾ ਨਾ। ਅਸੀਂ ਤਾਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰ ਰਹੇ, ਸਰਕਾਰ ਤਾਂ ਆਪਣਾ ਕੰਮ ਕਰ ਹੀ ਰਹੀ ਹੈ, ਉਹ ਤਾਂ ਕਰਾਂਗੇ, ਸਖਤੀ ਹੋਰ ਕਰਾਂਗੇ, ਪਰ ਲੋਕਾਂ ਨੂੰ ਬੇਨਤੀ ਹੈ ਕਿ ਉਹ ਗੈਰ ਕਾਨੂੰਨੀ ਢੰਗਾਂ ਨਾਲ ਬਾਹਰ ਜਾਣਾ ਬੰਦ ਕਰਨ।
ਸੀਜ਼ ਫਾਇਰ ਤੇ ਸਵਾਲ ਚੁੱਕੇ ਜਾ ਰਹੇ ਆ ਕੁਝ ਵਿਰੋਧੀਆਂ ਵੱਲੋਂ।
ਨਹੀਂ ਨਹੀਂ, ਕੋਈ ਨਹੀਂ, ਜਦ ਵਿਰੋਧੀਆਂ ਵੱਲੋਂ ਠੀਕ ਹੈ, ਉਹ ਜਿਹੜਾ ਸਵਾਲ ਹੈ ਉਹ ਜਾਇਜ਼ ਹੋ ਸਕਦਾ, ਪਰ ਮੈਂ ਤੇ ਕਹਿੰਦਾ ਕਿ ਬਾਰਡਰ ਦੇ ਲੋਕ ਹੈ, ਅਸੀਂ ਜੰਗ ਰੋਕੀ ਹੈ, ਸੀਜ਼ਫਾਇਰ ਹੋ ਗਿਆ, ਜੰਗਬੰਦੀ ਹੋ ਗਈ ਹੈ, ਦੋਵਾਂ ਦੇਸ਼ਾਂ ਦੇ ਲੋਕਾਂ ਦੇ ਹਿੱਤ ਵਿੱਚ ਹੋਈ ਆ। ਨਹੀਂ ਤਾਂ ਮਤਲਬ ਨਿਰਦੋਸ਼ ਲੋਕ ਜਿਹੜੇ ਉਹ ਜੰਗ ਦੇ ਵਿੱਚ ਬਿਨਾਂ ਵਜ੍ਹਾ ਹੀ ਮਰ ਜਾਂਦੇ ਆ। ਸੋ ਮੈਂ ਤਾਂ ਇਸ ਚੀਜ਼ ਨੂੰ ਠੀਕ ਸਮਝਦਾ ਕਿ ਜੋ ਵੀ ਹੋਇਆ ਠੀਕ ਹੋ ਗਿਆ।
ਮੰਤਰੀ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸਪੈਸ਼ਲ ਪੈਕੇਜ ਮਿਲਣਾ ਚਾਹੀਦਾ ਪੰਜਾਬ ਨੂੰ।
ਨਹੀਂ ਜੀ, ਠੀਕ ਹੈ, ਬਾਜਵੇ ਨੇ ਕਿਹਾ ਤਾਂ ਮਤਲਬ ਦੇਖੋ, ਜੇ ਕੋਈ ਬੰਦਾ ਚੰਗੀ ਗੱਲ ਕਰਦਾ ਤਾਂ ਉਹ ਇਦਾਂ ਦੀ ਗੱਲ, ਉਹ ਤਾਂ ਅਸੀਂ ਪਹਿਲਾਂ ਵੀ ਮੰਗ ਕਰਦੇ ਆਏ। ਉਹਨਾਂ ਨੇ ਵੀ ਕਿਹਾ ਕਿ ਬਾਰਡਰ ਦੇ ਏਰੀਏ ਤਾਂ ਮੈਂ ਪੜ੍ਹਦਾ ਸੀ ਉਹਨਾਂ ਦਾ। ਅਸੀਂ ਪਹਿਲਾਂ ਵੀ, ਮੈਂ ਇੱਕ ਹੋਮ ਮਿਨਿਸਟਰ ਆਫ ਇੰਡੀਆ ਨੂੰ ਲੈਟਰ ਲਿਖੀ ਸੀਗੀ ਕਿ ਜਿਹੜੇ ਸਾਡੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਬਾਰਡਰ ਵਾਲੇ ਏਰੀਏ ਆ, ਇਹਨਾਂ ਏਰੀਏ ਦੇ ਕਿਸਾਨਾਂ ਨੂੰ ਸਪੈਸ਼ਲ ਜਿਹੜਾ ਉਹ ਪੈਕੇਜ ਦਿੱਤਾ ਜਾਵੇ, ਇਸ ਏਰੀਏ ਨੂੰ ਸਾਰੇ ਨੂੰ ਪੈਕੇਜ ਦਿੱਤਾ ਜਾਵੇ। ਔਰ ਛੋਟੀ ਜਿਹੜੀ ਐਗਰੋ ਬੇਸਡ ਇੰਡਸਟਰੀ ਡਿਵੈਲਪ ਕਰਨ ਵਾਸਤੇ ਬਿਨਾਂ ਇੰਟਰਸਟ ਤੋਂ ਜਿਹੜੇ ਲੋਨ ਆ ਉਹ ਦਿੱਤੇ ਜਾਣ। ਸਮਝੇ ਕਿ ਗੱਲ? ਉਹ ਪੈਕੇਜ ਦਿੱਤਾ ਜਾਵੇ, ਇਸ ਏਰੀਏ ਨੂੰ ਸਾਰੇ ਨੂੰ ਪੈਕੇਜ ਦਿੱਤਾ ਜਾਵੇ। ਔਰ ਛੋਟੀ ਜਿਹੜੀ ਐਗਰੋ ਬੇਸਡ ਇੰਡਸਟਰੀ ਡਿਵੈਲਪ ਕਰਨ ਵਾਸਤੇ ਬਿਨਾਂ ਇੰਟਰਸਟ ਤੋਂ ਜਿਹੜੇ ਲੋਨ ਆ ਉਹ ਦਿੱਤੇ ਜਾਣ। ਸਮਝੇ ਕਿ ਗੱਲ? ਤੇ ਇਹ ਵੇਖੋ, ਬਾਰਡਰ ਦੇ ਹੁਣ ਕਿੰਨਾ ਸੰਤਾਪ ਚੱਲਿਆ।
ਸਭ ਤੋਂ ਜ਼ਿਆਦਾ
ਜਿਹੜਾ ਬੰਦਾ ਯੂਪੀ ਬੈਠਾ, ਲਖਨਊ ਬੈਠਾ, ਜਿਹੜਾ ਬੰਦਾ ਸਰਦਾਰ ਭੋਪਾਲ ਬੈਠਾ, ਦਿੱਲੀ ਵਿੱਚ, ਸਾਊਥ ਇੰਡੀਆ, ਉਹਨਾਂ ਨੂੰ ਪਤਾ ਕਿ ਲੜਾਈ ਕੀ ਹੁੰਦੀ ਹੈ।
ਉਹਨਾਂ ਨੂੰ ਸਾਊਥ ਇੰਡੀਆ 'ਚ ਬੈਠੇ
ਜਿਹਨਾਂ ਦੇ ਸਾਡਾ 8-10 ਦਿਨ ਖਰਾਬ ਹੋ ਗਿਆ ਨਾ।
ਬਿਲਕੁਲ।
ਹਰ ਵਾਰ ਸਾਡਾ ਹੁੰਦਾ, ਬਾਰਡਰ ਤੇ ਅਸੀਂ ਆ।
ਹਾਲੇ ਤੱਕ ਵੀ ਲੋਕਾਂ 'ਚ ਸਹਿਮ ਦਾ ਮਾਹੌਲ ਹੈ।
ਅਜੇ ਵੀ ਲੋਕਾਂ ਦਾ ਸਹਿਮ ਦਾ ਮਾਹੌਲ ਹੈ ਯਾਰ, ਸਾਡੇ ਤੇ ਨੁਕਸਾਨ ਤੇ ਸਾਡਾ ਹੀ ਹੁੰਦਾ।
ਸਭ ਤੋਂ ਵੱਡੀ
ਉਹ ਤੇ ਅਖਬਾਰਾਂ ਹੀ ਪੜ੍ਹਦੇ ਆ ਜਾਂ ਟੀਵੀ ਦੇਖਦੇ ਆ ਕਿ ਜੰਗ ਲੱਗ ਗਈ ਹੈ, ਉਹਨਾਂ ਨੂੰ ਪਤਾ ਜੰਗ ਕੀ ਹੁੰਦੀ ਹੈ। ਨਾ ਉਹਨਾਂ ਨੇ ਦੇਸ਼ ਦੀ ਆਜ਼ਾਦੀ ਵੇਲੇ ਜੰਗ ਵੇਖੀ 47 ਵਾਲੀ, ਨਾ 65 ਵਾਲੀ, ਨਾ 71 ਵਾਲੀ, ਨਾ ਕਾਰਗਲ। ਇਹ ਸਾਡੇ ਤੇ ਬੀਤਦੀ ਹੈ। ਇਸ ਕਰਕੇ ਜਦੋਂ ਜੰਗ ਦੇ ਵਿੱਚ ਸਭ ਤੋਂ ਮੋਹਰੇ ਹੋ ਕੇ ਅਸੀਂ ਖਲੋਨੇ ਆ, ਹਿੱਕ ਡਾਹ ਕੇ ਪੰਜਾਬੀ ਖਲੋਂਦੇ ਆ, ਤੇ ਪੰਜਾਬੀਆਂ ਨੂੰ ਸਪੈਸ਼ਲ ਪੈਕੇਜ ਵੀ ਮਿਲਣਾ ਚਾਹੀਦਾ।
ਸਰ, ਤਾਰਾਂ ਤੋਂ ਪਾਰ ਕਾਫੀ ਫਸਲਾਂ ਨੇ ਕਿਸਾਨਾਂ ਦੀਆਂ, ਹੁਣ ਉਹ ਫਸਲਾਂ ਲਈ ਵਾਹੀ ਨਹੀਂ ਕੀਤੀ ਜਾਣੀ, ਉਹਨਾਂ 'ਚ ਬੜਾ ਕਾਫੀ ਨੁਕਸਾਨ ਹੋ ਜਾਣਾ।
ਨਹੀਂ, ਉਹ ਤਾਂ ਅਜੇ ਮੇਰੇ ਖਿਆਲ ਨਹੀਂ ਕਰਨ ਦੇਣਗੇ, ਕਿਉਂਕਿ ਅਜੇ ਮਤਲਬ ਬੀਐਸਐਫ ਨੇ ਨਹੀਂ ਅੰਦਰ ਜਾਣ ਦੇਣਾ, ਅਜੇ ਫੌਜ ਵੀ ਆ, ਮੇਰਾ ਖਿਆਲ ਹੈ ਮੁਸ਼ਕਿਲ ਹੀ ਆ। ਪਰ ਉੱਦਾਂ ਵੀ ਤੁਹਾਨੂੰ ਪਤਾ ਨਾ ਕਿ ਤਾਰਾਂ ਤੋਂ ਬਾਅਦ ਇੱਕ ਫਸਲ ਹੀ ਹੁੰਦੀ ਆ, ਕਣਕ ਲੋਕਾਂ ਨੇ ਵੱਢ ਲਈ ਉੱਥੋਂ, ਕਣਕ ਵਢਾਤੀ ਬੀਐਸਐਫ ਨੇ, ਦੂਜੀ ਫਸਲ ਵੈਸੇ ਵੀ ਨਹੀਂ ਹੁੰਦੀ, ਇੱਕ ਫਸਲ ਲੋਕ ਬੀਜਦੇ ਆ, ਇੱਕ ਫਸਲ ਹੁੰਦੀ ਆ, ਦੂਜੀ ਫਸਲ ਦਾ ਜਿਹੜਾ ਉਹਨਾਂ ਨੂੰ ਮੁਆਵਜ਼ਾ ਜਿਹੜਾ ਮਿਲ ਜਾਂਦਾ। ਉਹ ਦੱਸੋ।
ਐਮਪੀ ਦੇ ਇੱਕ ਕੈਬਨਿਟ ਮੰਤਰੀ ਨੇ ਕਰਨਲ ਸੋਫੀਆ ਦੇ ਸਵਾਲ ਉਠਾਏ ਸੀ, ਸ਼ਾਇਦ ਐਫਆਈਆਰ ਵੀ ਹੋ ਗਈ ਉਹਨਾਂ ਦੀ। ਹੁਣ ਮਾਫੀ ਮੰਗ ਰਹੇ।
ਬੀਜੇਪੀ ਦੇ ਐਮਪੀ ਹੀ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਹੋਏ, ਉਹਨਾਂ ਦੇ ਐਫਆਈਆਰ ਹੋ ਗਈ ਹੈ।
ਉਹ ਤਾਂ ਹੋ ਗਈ, ਐਫਆਈਆਰ ਹੋ ਗਈ, ਹੋਣੀ ਚਾਹੀਦੀ ਹੈ। ਜਦੋਂ ਉਹਨਾਂ ਨੇ ਗਲਤ ਸਟੇਟਮੈਂਟ ਦਿੱਤੀ, ਹੋਣੀ ਚਾਹੀਦੀ। ਜਿਹੜਾ ਬੰਦਾ ਚਾਹੇ ਐਮਪੀ ਹੈ, ਚਾਹੇ ਮਿਨਿਸਟਰ ਹੈ, ਐਮਐਲਏ ਹੈ, ਜਿਹੜਾ ਕੋਈ ਗਲਤ ਸਟੇਟਮੈਂਟ ਦਿੰਦਾ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।